ਸਮਝੀਏ ਤਾਂ ਉਸ ਦਾ ਅਰਥ ਹੈ ਕਿਸੇ ਸਮਾਜਿਕ ਬੁਰਾਈ ਨੂੰ ਨਿੰਦਣਾ। ਇਹ ਸਾਡੇ ਸੱਭਿਆਚਾਰ ਦਾ ਇੱਕ ਪ੍ਰਮੁੱਖ ਹਿੱਸਾ ਸਨ। ਜਿਸ ਤਰ੍ਹਾਂ ਪੰਜਾਬ ਦੇ ਲੋਕ ਨਾਚ ਗਿੱਧਾ, ਭੰਗੜਾ ਕੇਵਲ ਸਟੇਜਾਂ ਤੱਕ ਹੀ ਸੀਮਿਤ ਹੋ ਕੇ ਰਹਿ ਗਏ, ਉਸੇ ਤਰ੍ਹਾਂ ਭੰਡ ਵੀ ਹੁਣ ਸਾਡੇ ਸੱਭਿਆਚਾਰ ਦੇ ਵਿੱਚੋਂ ਅਲੋਪ ਹੁੰਦੇ ਜਾਂਦੇ ਹਨ। ਇਸੇ ਤਰ੍ਹਾਂ ਪੰਜਾਬੀ ਸੱਭਿਆਚਾਰ ਦੀ ਇੱਕ ਝਲਕ ਪੇਸ਼ ਕਰਦੇ ਪੇਸ਼ ਹਨ ਭੰਡ। ਤੇ ਵਿਕਰਾਂਤ।
ਕਲੀਆਂ ਤੇਰੇ ਸਿਹਰੇ ਨੂੰ ਸਜਾਇਆ, ਲਾ ਲਾ ਫੁੱਲ ਕਲੀਆਂ ਤੇਰੇ ਸਿਹਰੇ ਨੂੰ ਸਜਾਇਆ, ਲਾ ਲਾ ਫੁੱਲ ਕਲੀਆਂ।
ਖੈਰ ਬਈ ਖੈਰ।
ਹੈਡ ਮਰਾਸੀ ਉੱਤੇ। ਬੱਲਾ ਬੱਲਾ ਭੰਡਾ, ਬੜੀਆਂ ਰੌਣਕਾਂ ਲੱਗੀਆਂ ਜੇ।
ਰੌਣਕਾਂ ਤਾਂ ਲੱਗਣੀਆਂ ਹੀ ਆ, ਤੇ ਹਿਲਟਾਪ ਸਕੂਲ ਦਾ ਫੰਕਸ਼ਨ ਜੋ ਹੋ ਰਿਹਾ ਹੈ।
ਫੰਕਸ਼ਨ ਹੋ ਰਿਹਾ? ਉਹ ਮੈਂ ਤਾਂ ਕੁਝ ਹੋਰ ਹੀ ਸਮਝ ਗਿਆ ਸੀ।
ਉਹ ਤੂੰ ਕੀ ਸਮਝ ਗਿਆ ਸੀ?
ਉਹ ਮੈਂ ਕੁਝ ਪੁੱਠਾ ਹੀ ਸਮਝ ਗਿਆ ਸੀ।
ਕੀ ਪੁੱਠਾ ਸਮਝ ਗਿਆ ਸੀ?
ਮੈਨੂੰ ਲੱਗਿਆ ਪੰਜਾਬ 'ਚ ਨਵਾਂ ਡੇਰਾ ਖੁੱਲ੍ਹਿਆ, ਉਹ ਸਾਰੇ ਪੁੱਛਾਂ ਲੈਣ ਆਏ ਆ।
ਬਸ ਕਰਿਆ ਕਰ ਭੰਡਾ।
ਉਹ ਤੇ ਬੈਠੀ ਬਾਬੇ ਦੀ ਭਗਤਣੀ।
ਬਸ ਕਰਿਆ ਕਰ ਭੰਡਾ।
ਉਹ ਤਾਂ ਬੈਠੇ ਦੋ ਭਗਤ।
ਉਹ ਮੈਨੂੰ ਪਤਾ ਚੱਲਿਆ ਤੈਨੂੰ ਕੁੜੀ ਵਾਲੇ ਵੇਖਣ ਆਉਂਦੇ ਆ।
ਉਹ ਆਉਂਦੇ ਆ, ਤੇਰਾ ਕਾਹਨੂੰ ਢਿੱਡ ਦੁਖਦਾ?
ਉਹ ਲਾਹਨਤੀਆ, ਢਿੱਡ ਨਹੀਂ ਦੁਖਦਾ, ਇਹ ਦੱਸ ਕੋਈ ਗੱਲ ਸਿਰੇ ਚੜ੍ਹੀ ਕਿ ਨਹੀਂ?
ਬਾਈ ਜੀ, ਕੁੜੀ ਵਾਲੇ ਤਾਂ ਦੇਖਣ ਮੈਨੂੰ ਮਹੀਨੇ 'ਚ ਤਿੰਨ ਚਾਰ ਵਾਰ ਆਉਂਦੇ ਹੀ ਰਹਿੰਦੇ ਆ।
ਕੀ ਕਹਿੰਦੇ ਆ?
ਇਹੀ ਗੱਲ ਦਾ ਰੌਲਾ, ਕਹਿੰਦੇ ਕੁਝ ਨਹੀਂ।
ਬਸ ਕਰਿਆ ਕਰ ਭੰਡਾ।
ਦੇਖ ਕੇ ਹੀ ਮੁੜ ਜਾਂਦੇ ਆ।
ਬਸ ਕਰਿਆ ਕਰ ਭੰਡਾ।
ਰੁਪਈਆ ਤਾਂ ਫੜਾਉਂਦੇ ਹੀ ਨਹੀਂ।
ਬਸ ਕਰਿਆ ਕਰ ਭੰਡਾ। ਉਹ ਵੀ ਚੰਗਾ ਵਿਚੋਲਾ ਮਿਲਿਆ ਕਿ ਨਹੀਂ?
ਚੰਗਾ ਵਿਚੋਲਾ ਮਿਲ ਗਿਆ। ਅੱਛਾ। ਕੁੜੀ ਵਾਲੇ ਕਹਿੰਦੇ ਮੁੰਡਾ ਸੋਹਣਾ, ਪਸੰਦ ਕਰ ਗਏ।
ਸੋਹਣਾ ਸੁਨੱਖਾ ਤਾਂ ਤੂੰ ਪਹਿਲੇ ਹੀ ਬਹੁਤ ਹੈ।
ਕਹਿੰਦੇ ਮੁੰਡਾ ਕਾਰੋਬਾਰ ਕੀ ਕਰਦਾ?
ਘਰਦਿਆਂ ਨੇ ਦੱਸਤਾ ਹੋਣਾ।
ਆਹੋ ਦੱਸਤਾ, ਕਹਿੰਦੇ ਨਾਟਕ ਕਰਦਾ ਆ।
ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਵੀ ਬਥੇਰੇ ਕਰ ਲੈਂਦੀ ਆ।
ਬਸ ਕਰਿਆ ਕਰ ਭੰਡਾ।
24 ਘੰਟੇ ਇੰਸਟਾਗ੍ਰਾਮ ਤੇ ਹੀ ਰਹਿੰਦੀ ਆ।
ਬਸ ਕਰਿਆ ਕਰ ਭੰਡਾ।
ਰੀਲਾਂ ਹੀ ਰੀਲਾਂ।
ਬਸ ਕਰਿਆ ਕਰ ਭੰਡਾ। ਉਹ ਫਿਰ ਤੂੰ ਕੀ ਕਰਕੇ ਆਇਆ?
ਉਹ ਮੈਂ ਵੀ ਆਈਡੀ ਲੈ ਕੇ ਆਇਆ, ਫੋਲੋ ਕਰਾਂਗੇ।
ਬਸ ਕਰਿਆ ਕਰ ਭੰਡਾ।
ਨਾਲ ਰੀਲਾਂ ਵੇਖ ਲਿਆ ਕਰਾਂਗੇ।
ਬਸ ਕਰਿਆ ਕਰ ਭੰਡਾ। ਉਹ ਤੂੰ ਇੰਨਾ ਜਲਦੀ ਗੱਲਾਂ ਹੀ ਸੁਣ ਕੇ ਆ ਗਿਆ।
ਉਹ ਫਿਰ ਮੈਂ ਵੀ ਸਿਰੇ ਲਾਤੀ।
ਕੀ ਸਿਰੇ ਲਾਤੀ?
ਉਹ ਮੈਂ ਫਿਰ ਜਮਾਂ ਹੀ ਸਿਰੇ ਲਾਤੀ।
ਕੀ ਜਮਾਂ ਹੀ ਸਿਰੇ ਲਾਤੀ?
ਉਹ ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਐਵੇਂ ਨਾ ਸਮਝਿਓ। ਜੇ ਅਸੀਂ ਕੁਝ ਨਾ ਕਰੀਏ ਤਾਂ ਕੁਝ ਨਹੀਂ ਕਰੀਏ, ਜੇ ਕੁਝ ਕਰੀਏ ਤਾਂ ਸਿੱਧਾ ਮੁੱਖ ਮੰਤਰੀ ਲੱਗਦੇ ਆ।
ਬਸ ਕਰਿਆ ਕਰ ਭੰਡਾ।
ਅਸੀਂ ਕੁੜੀ ਨਹੀਂ ਦੇਣੀ, ਅਸੀਂ ਪਹਿਲਾਂ ਨਹੀਂ ਲੈਣੀ।
ਬਸ ਕਰਿਆ ਕਰ ਭੰਡਾ।
ਲਾਈ ਜਾ ਧਰਨੇ।
ਬਸ ਕਰਿਆ ਕਰ ਭੰਡਾ। ਉਹ ਤੂੰ ਸਰਕਾਰਾਂ ਦੀ ਛੱਡ, ਅੰਦਰ ਹੋਣਾ, ਹਾਸੇ ਪਾਉਣਾ, ਹਾਸੇ ਪਵਾ।
ਉਹ ਐਵੇਂ ਜੀ ਸੁਣੋ, ਇੱਕ ਤਾਂ ਇਹ ਖੜਾ 10ਵੀਂ ਮੰਜ਼ਿਲ ਤੇ। ਇਹਨੂੰ ਕੋਈ ਆ ਕੇ ਕਹਿੰਦਾ, ਬਿੱਟੂ, ਤੇਰੇ ਮੁੰਡੇ ਨੇ ਅੱਜ ਛਾਲ ਮਾਰਤੀ। ਇਹ ਤਾਂ ਰਿਹਾ ਨਹੀਂ ਗਿਆ, ਇਹਨੇ ਵੀ ਮਾਰਤੀ।
ਉਹ ਆਹੋ, ਪੁੱਤਾਂ ਦਾ ਦੁੱਖ ਜਰਨਾ ਸੌਖਾ ਕਿਤੇ?
ਜਦ ਆਇਆ ਸੱਤਵੀਂ ਤੇ, ਮੈਨੂੰ ਯਾਦ ਆਇਆ ਮੇਰੇ ਤਾਂ ਮੁੰਡਾ ਹੀ ਹੈ ਨਹੀਂ।
ਬਸ ਕਰਿਆ ਕਰ ਭੰਡਾ।
ਜਦ ਆਇਆ ਪੰਜਵੀਂ ਤੇ, ਮੈਨੂੰ ਯਾਦ ਆਇਆ ਮੇਰੇ ਤਾਂ ਅਜੇ ਵਿਆਹ ਹੀ ਨਹੀਂ ਹੋਇਆ।
ਉਹ ਆਹੋ, ਮੇਰਾ ਤਾਂ ਵਿਆਹ ਹੀ ਨਹੀਂ ਹੋਇਆ।
ਜਦ ਆਇਆ ਦੂਜੀ ਤੇ, ਕਹਿੰਦਾ ਲੈ ਲਓ, ਮੈਂ ਤਾਂ ਬਿੱਟੂ ਹੀ ਆਈ।
ਬਸ ਕਰਿਆ ਕਰ ਭੰਡਾ।
ਉਹ ਤੂੰ ਤਾਂ ਮੇਰੇ ਤੇ ਹੀ ਲਾ ਗਿਆ, ਹੁਣ ਮੇਰੀ ਵਾਰੀ।
ਅੱਛਾ।
ਇਹਦੇ ਘਰ ਦੀ ਗੱਲ ਸੁਣ ਲਓ।
ਸੁਣਾ।
ਇਹਦਾ ਇੱਕ ਭਰਾ ਲੰਗੜਾ ਉਹ ਇੱਕ ਦਿਨ ਨਹਿਰ 'ਚ ਨਹਾਉਂਦਾ ਪਿਆ।
ਆਹੋ ਹੈਗਾ।
ਉਹਨੂੰ ਕੋਈ ਆ ਕੇ ਕਹਿੰਦਾ, "ਭਾਜੀ, ਨਹਿਰ 'ਚ ਪਾਣੀ ਕਿੰਨਾ ਕਿੰਨਾ?"
ਫੇਰ?
ਕਹਿੰਦਾ, "ਭਾਜੀ, ਇੱਧਰੋਂ ਇੰਨਾ ਇੰਨਾ, ਇੱਧਰੋਂ ਇੰਨਾ ਇੰਨਾ।"
ਬਸ ਕਰ ਯਾਰ, ਨਹਿਰ ਟੇਢੀ ਹੋਣੀ ਆ।
ਬਸ ਕਰਿਆ ਕਰ ਭੰਡਾ।
ਲੈ ਫਿਰ ਇਹਦੀ ਸੁਣੋ।
ਸੁਣਾ।
ਇੱਕ ਦਿਨ ਨਾ ਹੋਇਆ ਸੀ ਐਕਸੀਡੈਂਟ।
ਐਕਸੀਡੈਂਟ।
ਅੱਗੇ ਬੜਾ ਰੱਛ।
ਬੜਾ ਰੱਛ।
ਇਹਨੂੰ ਕੋਈ ਦੇਖਣ ਨਾ ਦਵੇ।
ਫੇਰ?
ਇਹਨੇ ਰੌਲਾ ਪਾ ਲਿਆ, ਜਿਹੜਾ ਮਰਿਆ ਮੇਰਾ ਪਾਪਾ, ਮੇਰਾ ਪਾਪਾ, ਮੇਰਾ ਪਾਪਾ।
ਬਸ ਕਰਿਆ ਕਰ ਭੰਡਾ।
ਲੋਕਾਂ ਨੇ ਇਹਨੂੰ ਸਾਈਡ ਦੇ ਦਿੱਤੀ।
ਫੇਰ?
ਜਦ ਅੱਗੇ ਜਾ ਕੇ ਦੇਖਿਆ ਤੇ ਗਧਾ ਮਰਿਆ ਪਿਆ ਸੀ।
ਬਸ ਕਰਿਆ ਕਰ ਭੰਡਾ।
ਕਹਿੰਦਾ ਐਕਸੀਡੈਂਟ ਦੇਖਣ ਦਾ ਵੀ ਚਾਅ ਹੁੰਦਾ।
ਬਸ ਕਰਿਆ ਕਰ ਭੰਡਾ।
ਵੀਡੀਓ ਇੰਟਰਨੈਟ ਤੇ ਨਹੀਂ ਚਾੜ੍ਹਨੀ ਹੁੰਦੀ।
ਬਸ ਕਰਿਆ ਕਰ ਭੰਡਾ।
ਅਗਲਾ ਮਰਦਾ ਮਰੀ ਜਾਵੇ।
ਬਸ ਕਰਿਆ ਕਰ ਭੰਡਾ।
108 ਕਿਹੜਾ ਜਦੇ ਆ ਜਾਂਦੀ।
ਬਸ ਕਰਿਆ ਕਰ ਭੰਡਾ। ਲੈ ਤੂੰ ਤਾਂ ਫੇਰ ਮੇਰੇ ਤੇ ਲਾ ਗਿਆ, ਹੁਣ ਮੇਰੀ ਵਾਰੀ।
ਅੱਛਾ।
ਇਹਦਾ ਜਿਹੜਾ ਭਰਾ ਲੰਗੜਾ ਨੀ, ਉਹਦੇ ਕਰਕੇ ਭਗਵੰਤ ਮਾਨ ਨੇ ਪੁਲ ਢੁਆਤਾ।
ਉਹ ਹੁਣ ਉਹਨੇ ਕੀ ਕਰਤਾ? ਉਹ ਕਿਉਂ?
ਉਹ ਤਾਂ ਆਪਣਾ ਤੁਰਿਆ ਜਾਂਦਾ ਸੀ, ਭਗਵੰਤ ਮਾਨ ਲੱਗੇ ਫਿਰ ਪੁਲੇ ਟੇਢਾ ਮੇਢਾ ਬਣ ਗਿਆ।
ਬਸ ਕਰ ਯਾਰ, ਪੁਲ ਵੀ ਟੇਢਾ ਹੀ ਸੀ।
ਬਸ ਕਰਿਆ ਕਰ ਭੰਡਾ।
ਲੈ ਫਿਰ ਇਹਦੀ ਸੁਣੋ।
ਸੁਣਾ।
ਇੱਕ ਦਿਨ ਇਹ ਪੰਜਵੀਂ ਤੋਂ ਡਿੱਗ ਪਿਆ।
ਤੂੰ ਮੈਨੂੰ ਕਿੰਨੀ ਵਾਰ ਸਿੱਟਣਾ?
ਉਹ ਜਦ ਤੱਕ ਮਰਦਾ ਨਹੀਂ।
ਬਸ ਕਰਿਆ ਕਰ ਭੰਡਾ।
ਇੱਕ ਦਿਨ ਪੰਜਵੀਂ ਤੋਂ ਡਿੱਗ ਪਿਆ। ਲੋਕ ਭੱਜੇ ਭੱਜੇ ਆਏ, ਕਹਿੰਦਾ ਕੀ ਹੋਇਆ? ਕਹਿੰਦਾ ਪਤਾ ਨਹੀਂ, ਮੈਂ ਤਾਂ ਆਪ ਹੁਣੇ ਹੁਣੇ ਆਇਆ ਆ।
ਬਸ ਕਰਿਆ ਕਰ ਭੰਡਾ। ਲੈ ਫਿਰ ਇਹਦੀ ਸੁਣ। ਇਹਦਾ ਜਿਹੜਾ ਭਰਾ ਲੰਗੜਾ ਨੀ,
ਉਹ ਤੂੰ ਮੇਰੇ ਭਰਾ ਪਿੱਛੇ ਪਿਆ ਆ।
ਉਹਦੇ ਪਿੱਛੇ ਬਣੇ ਦੀ ਗੱਲਾਂ ਹੀ ਇੰਨੀਆਂ ਨੇ।
ਚੱਲ ਮੈਂ ਸੁਣਾ ਵੇਖੋ।
ਉਹਨੇ ਜਨਾਜ਼ੇ ਤੋਂ ਜੁੱਤੀਆਂ ਖਾ ਲਈਆਂ।
ਉਹ ਕਿਉਂ?
ਉਹਨੇ ਅਰਥੀ ਚੱਕੀ ਸੀ, ਉਹਨੇ ਅਰਥੀ ਥੱਲੇ ਲੁਹਾ ਕੇ ਤੇ ਪੈਰ ਲੰਮਾ ਪਾ ਲਿਆ।
ਉਹ ਕਾਹਤੇ?
ਕਹਿੰਦੇ ਇੱਧਰ ਸਾਡਾ ਬੁੜ੍ਹਾ ਮਰਿਆ, ਤੂੰ ਉੱਥੇ ਲੁੱਟੀਆਂ ਹੀ ਪਾਈ ਜਾਂਦਾ ਆ।
ਬਸ ਕਰਿਆ ਕਰ ਯਾਰ।
ਲੈ ਵੀ ਤੂੰ ਜਾਂਦੇ ਜਾਂਦੇ ਚੰਗੀ ਗੱਲ ਸੁਣਾ ਜਾ।
ਚੱਲ ਫੇਰ ਸੁਣਾਈਏ?
ਸੁਣਾ।
ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ। ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ। ਬੜਾ ਸੀ ਗਿਆਨ ਤੇ ਰੱਖਦਾ ਗਿਆਨ, ਨਬਜ਼ ਨੂੰ ਫੜਦਾ ਵੀ ਸੀ। ਨਸ਼ੇ ਛੱਡੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਨਸ਼ੇ ਛੱਡੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ।
ਸਾਈਕਲ ਉਠਾਇਆ ਵਾ, ਤੇਰੇ ਕੋਲ ਲਾਇਸੈਂਸ ਹੈਗਾ?
ਨਹੀਂ ਸਰ।
ਤੇਰਾ ਤੇ ਚਲਾਨ ਕੱਟੂਗਾ। ਚੱਲ, ਆਪਣਾ ਨਾਮ ਦੱਸ।
ਚਲੇ।
ਠੀਕ ਹੈ, ਪਿੱਛੇ ਕੀ ਲੱਗਦਾ?
ਸਰ ਜੀ, ਪਿੱਛੇ ਤਾਂ ਟਾਇਰ ਲੱਗਦਾ, ਹੋਰ ਕੀ ਲੱਗਦਾ?
ਬੇਵਕੂਫਾ, ਤੇਰੇ ਨਾਮ ਦੇ ਪਿੱਛੇ ਕੀ ਲੱਗਦਾ?
ਜਾਓ।
ਅੱਛਾ, ਚਲੇ ਜਾਓ। Very smart. ਚਲੇ ਜਾਓ, ਚਲਾ ਗਿਆ। Thanks.
From today onwards, it save our eyesight and we do our study much better. Thanks.
ਖੜ ਜਾ ਬੇਵਕੂਫਾ, ਫੋਨ ਤੇਰਾ ਮੈਂ ਲਿਆ ਵਾ। ਮੰਮੀ, ਫੋਨ ਦੇ ਦੇ। ਲੈ ਫੜ, ਫੜ, ਬੁੱਕ ਨਾ। ਬੇਇੱਜ਼ਤੀ ਕਰਾਣੀ ਲਈ ਵੀ ਮੇਰੇ ਸਕੂਲੇ। ਸਰ ਜੀ, ਮੈਂ ਆ ਜਾਵਾਂ? ਸਰ ਜੀ, ਮੈਂ ਆ ਜਾਵਾਂ?
ਹਾਂਜੀ, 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 ਹਾਂਜੀ।
ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਬਹਿ ਜਾਓ, ਬਹਿ ਜਾਓ।
ਸਰ ਜੀ, ਇਹ ਫੋਨ ਬਹੁਤ ਦੇਖਦਾ। ਇੱਕ ਤਾਂ ਫੋਨ ਨਹੀਂ ਛੱਡਦਾ ਹੈਗਾ, ਕਦੇ ਕਹਿੰਦਾ ਬੰਦੇ ਮਾਰ ਗਈ, ਕਦੇ ਕਹਿੰਦਾ ਮੈਂ ਮਰ ਗਿਆ, ਮਰ ਗਿਆ।
ਅੱਛਾ, ਅੱਛਾ, ਫ੍ਰੀ ਫਾਇਰ ਖੇਡਦਾ ਕਿ ਪਬਜੀ?
ਸਰ ਜੀ, ਫ੍ਰੀ ਫਾਇਰ।
ਅੱਛਾ, ਅੱਛਾ, ਅੱਗੇ ਵਾਸਤੇ ਨਹੀਂ ਖੇਡਣੀ ਆਊਗੀ?
ਸਰ ਜੀ, ਪ੍ਰਭਪ੍ਰੀਤ ਸਿੰਘ ਤੁਹਾਡੀ ਆਈਡੀ ਹੈ?
ਹਾਂਜੀ, ਹਾਂਜੀ, ਹਾਂਜੀ।
ਮੈਂ ਤੁਹਾਨੂੰ ਫੋਲੋ ਕੀਤਾ।
ਹਾਂਜੀ, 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 ਹਾਂਜੀ।
ਮੇਰੀ ਕੋਮਲ ਆਈਡੀ, ਮੈਨੂੰ ਫੋਲੋ ਕਰ ਲਿਓ।
ਹਾਂਜੀ, ਹਾਂਜੀ, ਹਾਂਜੀ।
ਸਰ ਜੀ, ਤੁਸੀਂ ਟੇਬਲ ਵੱਲ ਦੇਖ ਕੇ ਹੱਸੀ ਕਿਉਂ ਜਾਂਦੇ?
ਆਹ ਦੇਖੋ ਕਿੰਨੀ ਵਧੀਆ ਰੀਲ।
ਬੇੜਾ ਗਰਕ ਹੋ ਗਿਆ ਫੋਨ ਦਾ। ਪ੍ਰਿੰਸੀਪਲ ਤੋਂ ਲੈ ਕੇ ਘਰਦਿਆਂ ਤੱਕ ਸਾਰੇ ਫੋਨ ਐਡਿਕਟ ਹੈ। ਬਸ ਸਾਡੀ ਜਾਨ ਸੂਲੀ ਤੇ ਟੰਗੀ ਹੈ। ਮੈਂ ਨਹੀਂ ਖੇਲਣਾ। ਸਰ ਨੇ ਆ ਜਾਣਾ। ਨਹੀਂ ਆਂਦੇ, ਆਪਾਂ ਜਦ ਤੱਕ ਖੇਲਦੇ ਆਂ, ਜਾ। ਮੈਂ ਨਹੀਂ ਆਣਾ। ਉੱਠ ਜਾ। ਮੈਂ ਨਹੀਂ ਉੱਠਣਾ। ਮੈਂ ਨਹੀਂ ਉੱਠਣਾ।
ਓਏ, ਚਲੋ ਬੈਠੋ।
ਸਰ ਜੀ, good morning. Good morning, sir.
ਕੱਲ੍ਹ ਮੈਂ ਤੁਹਾਨੂੰ ਪੜ੍ਹਾਤਾ ਸੀਗਾ ਸਾਰਾ ਚੈਪਟਰ, ਅੱਜ ਮੈਂ ਤੁਹਾਡੇ ਕੋਲੋਂ ਕੁਐਸਚਨ ਪੁੱਛਾਂਗਾ। ਚਲੋ ਬਹਿ ਜਾਓ। ਚੱਲ ਜਸਵੰਤ, ਤੂੰ ਖੜਾ ਹੋ।
ਹਾਂਜੀ ਸਰ ਜੀ, ਪੁੱਛੋ।
ਸਾਨੂੰ ਸ਼ਹਿਦ ਤੇ ਕੱਪੜਾ ਸਾਨੂੰ ਕਿੱਥੋਂ ਮਿਲਦਾ ਹੈ?
ਸਰ ਜੀ, ਬੱਬੂ ਦੀ ਦੁਕਾਨ ਤੋਂ।
ਮੈਂ ਤੈਨੂੰ ਇਹ ਪੜ੍ਹਾਇਆ ਸੀ?
ਆਈ, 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 ਆਈ।
ਚੱਲ ਬਹਿ ਜਾ। ਬੱਚਿਓ, ਦਿੱਲੀ ਵਿੱਚ ਕੁਤੁਬ ਮੀਨਾਰ ਹੈ। ਉਹ ਮਨਕੀਰਤ ਸੁੱਤਾ ਪਿਆ ਹੈ। ਦੱਸ ਹੁਣ ਕੀ ਪੜ੍ਹਾਇਆ?
ਸਰ ਜੀ, ਦਿੱਲੀ ਵਿੱਚ ਕੁੱਤਾ ਬਿਮਾਰ ਹੈ।
ਹੱਥ ਕਰ।
ਆਈ, ਆਈ, ਆਈ।
ਚਲੋ ਜਾ। ਚੱਲ ਪਰਮਵੀਰ, ਤੂੰ ਖੜਾ ਹੋ।
ਹਾਂਜੀ ਸਰ ਜੀ, ਪੁੱਛੋ।
ਦੱਸ, ਪੰਜ ਵਿੱਚ ਪੰਜ ਕੱਟੇ ਕਿੰਨੇ ਹੋਏ?
ਸਰ ਜੀ, ਪਤਾ ਨਹੀਂ।
ਚੱਲ ਮੰਨ ਲੈ, ਤੇਰੇ ਕੋਲ ਪੰਜ ਪੂਰੀਆਂ ਤੇ ਪੰਜ ਖਾਲੀਆਂ, ਤੇਰੇ ਕੋਲ ਕਿਆ ਬਚਿਆ?
ਸਰ ਜੀ, ਛੋਲੇ।
ਤੇਰੇ ਛੋਲੇ ਨਾ ਹੋਏ ਤੇਰੇ।
ਆਈ, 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 ਆਈ।
ਚਲੋ ਜਾ। ਚੱਲ ਤੂੰ ਖੜਾ ਹੋ। ਚੱਲ ਦੱਸ, ਚਾਰ ਵਿੱਚ ਚਾਰ ਜੋੜੇ ਕਿੰਨੇ ਹੋਏ? ਸਰ ਜੀ, 10। 10 ਕਿੱਦਾਂ ਹੋ ਗਏ? ਅੱਠ ਹੁੰਦੇ ਆ। ਸਰ ਜੀ, ਇਹ ਮੈਥ ਆ, ਦੋ ਅਸੀਂ ਮੰਨ ਲਏ। ਆਈ, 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 ਆਈ। ਚਲੋ ਯਾਰ।
ਚਲੋ ਬੱਚਿਓ, ਮੈਂ ਹੁਣ ਤੁਹਾਨੂੰ ਪੰਜਾਬੀ ਵਿੱਚ ਥੋੜ੍ਹੇ ਜਿਹੇ ਵਾਕ ਦਊਂਗਾ, ਤੁਸੀਂ ਉਹਨੂੰ ਇੰਗਲਿਸ਼ ਟਰਾਂਸਲੇਟ ਕਰਨੀ ਹੈ। ਚੱਲ ਜਸਵੰਤ, ਤੂੰ ਖੜ੍ਹਾ ਹੋ ਜਾ।
ਹਾਂਜੀ ਸਰ ਜੀ।
ਦੱਸ, ਰਾਹ ਵਿੱਚ ਜਾਂਦੇ ਹੋਏ ਸ਼ਾਲੂ ਦੇ ਪੈਰ ਵਿੱਚ ਕੰਡਾ ਚੁੱਭਿਆ।
ਸਰ ਜੀ, ਇਹਦੀ ਅੰਗਰੇਜ਼ੀ ਤਾਂ ਆਉਂਦੀ ਨਹੀਂ, ਇਹਦੇ ਰਿਲੇਟਡ ਗਾਣਾ ਹੀ ਸੁਣਾ ਦੇਵਾਂ?
ਚੱਲ ਚੱਲ, ਗਾਣਾ ਹੀ ਸੁਣਾ ਦੇ।
ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ।
ਕਿੱਦਾਂ ਗਾਣੇ ਰਟੇ ਪਏ ਐ। ਚੱਲ ਅਰੁਣ, ਤੂੰ ਖੜ੍ਹਾ ਹੋ।
ਹਾਂਜੀ ਸਰ ਜੀ, ਪੁੱਛੋ।
ਦੱਸ, ਰਾਮੂ ਆਪਣੇ ਦੋਸਤਾਂ ਦੇ ਨਾਲ ਚੁਬਾਰੇ ਉੱਤੇ ਬੈਠਾ ਹੈ।
ਸਰ ਜੀ, ਇਹਦੀ ਅੰਗਰੇਜ਼ੀ ਤਾਂ ਮੈਨੂੰ ਵੀ ਨਹੀਂ ਆਉਂਦੀ, ਇਹਦੇ ਰਿਲੇਟਡ ਗਾਣਾ ਹੀ ਸੁਣਾ ਦੇਵਾਂ?
ਚੱਲ ਗਾਣਾ ਹੀ ਸੁਣਾ ਦੇ।
ਮਹਿਫਿਲ ਰਾਮੂ ਦੀ ਲੱਗਦੀ ਰੋਜ਼ ਚੁਬਾਰੇ, ਮਹਿਫਿਲ ਰਾਮੂ ਦੀ ਲੱਗਦੀ ਰੋਜ਼ ਚੁਬਾਰੇ।
ਕਿੱਦਾਂ ਗਾਣੇ ਰਟੇ ਪਏ ਐ, ਪੜ੍ਹਾਈ ਲਿਖਾਈ ਦਾ ਨਾਮ ਨਹੀਂ। ਚੱਲ ਬੇਟਾ, ਚੱਲ ਮਨਕੀਰਤ, ਤੂੰ ਖੜ੍ਹਾ ਹੋ। ਚੱਲ ਦੱਸ, ਸਾਉਣ ਦੇ ਮਹੀਨੇ ਮੀਂਹ ਪੈ ਰਿਹਾ ਹੈ।
ਸਰ ਜੀ, ਇਹਦੀ ਅੰਗਰੇਜ਼ੀ ਤਾਂ ਆਉਂਦੀ ਨਹੀਂ, ਮੈਂ ਵੀ ਇਹਦੇ ਰਿਲੇਟਡ ਗਾਣਾ ਹੀ ਸੁਣਾ ਦੇਵਾਂ?
ਚੱਲ ਤੂੰ ਵੀ ਗਾਣਾ ਹੀ ਸੁਣਾ ਦੇ।
ਸੌਣ ਦੀ ਝੜੀ
ਲੱਗੀ ਸੌਣ ਦੀ ਝੜੀ,
ਸੌਣ ਦੀ ਝੜੀ ਲੱਗੀ ਸੌਣ ਦੀ ਝੜੀ।
ਓਏ ਓਏ, ਚਲੋ ਚਲੋ, ਚਲੋ ਸਾਈਡ ਤੇ ਹੋ। ਦੇਖੋ ਮਾਪਿਓ, ਆਪਣੇ ਆਪਣੇ ਫੋਨ ਕੰਟਰੋਲ ਕਰ ਲਓ, ਨਹੀਂ ਤਾਂ ਤੁਹਾਡੇ ਜਵਾਕਾਂ ਦਾ ਵੀ ਆਹੀ ਹਾਲ ਹੋਊ।
Thanks.